ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਜੀ ਬਾਈ, ਸਵਾਗਤ ਆ ਤੁਹਾਡਾ ਨਵੀਂ ਵੀਡੀਓ 'ਚ। ਲਓ ਜੀ, ਕੱਲ੍ਹ ਲੱਗੇ ਸੀਗੇ ਗੰਢੇ ਲਾਉਣ ਆਪਾਂ, ਅੱਧੀ ਕੁ ਕਿਆਰੀ ਲਾਈ ਸੀ, ਅੱਜ ਫੇਰ ਲੱਗੇ ਆ। ਕੱਲ੍ਹ ਅਸੀਂ ਦੋ ਜਾਣੇ ਸੀ, ਅੱਜ ਤਿੰਨ ਜਾਣੇ ਆ। ਲੱਗੇ ਹੋਏ ਆ ਬੰਦੇ ਲਾਉਣ। ਮੈਂ ਇੱਧਰੋਂ ਲੱਗਦਾ ਵਾਂ ਆਹ ਸਾਈਡ ਤੋਂ। ਆਹ ਕਣਕ ਜਿਹੀ ਗੁੱਡੀ ਸੀ, ਕਣਕ ਸੁੱਕਦੀ ਨਹੀਂ, ਫੇਰ ਹਰੀ ਹੋ ਜਾਂਦੀ ਆ। ਮਿੱਟੀ ਗਿੱਲੀ ਆ, ਜੰਮਦੀ ਆ ਮਿੱਟੀ। ਗੁੱਡਿਆ ਵਾ ਥਾਂ ਇਹ?
इधर का गुड्डा था थोड़े, वो फिर बैठो तो ऐसे जम जाता।
ਉਹ ਬੈਠਣ ਨਾਲ ਜੰਮੀ ਜਾਂਦਾ, ਮਿੱਟੀ ਗਿੱਲੀ ਆ ਨਾ, ਗਿੱਲੀ ਕਰਕੇ ਕੈੜੀ ਹੋਈ ਜਾਂਦੀ ਆ ਮਿੱਟੀ। ਹੁਣ ਫਿਰ ਮੈਂ ਇੱਧਰੋਂ ਲੱਗਾ, ਮੈਨੂੰ ਫਿਰ ਡੱਕਾ ਲਿਆਉਣਾ ਪੈਣਾ। ਇਹਦੇ ਨਾਲ ਨਿਸ਼ਾਨੀ ਲਾ ਲਿਆ ਕਰੋ, ਜਿਵੇਂ ਮੈਂ ਤੁਹਾਨੂੰ ਦੱਸਿਆ, ਚੰਗਾ। ਉਹ ਨਾਲ ਫਿਰ ਲਕੀਰ ਜਿਹੀ ਸਿੱਧੀ ਨਿਕਲਦੀ, ਨਹੀਂ ਡੱਕਾ ਘੁੰਮ ਜਾਂਦਾ ਜੜਾਂ ਜਿਹੀਆਂ 'ਚ ਫਸ ਕੇ। ਆਹ ਵਿਚਾਲਿਓਂ ਤੁਸੀਂ ਮਾੜਾ ਜਿਹਾ ਕਰ ਲੈਣਾ ਸੀ ਨੇੜੇ ਨੂੰ, ਇੱਧਰ ਨੂੰ ਸਿੱਧਾ ਹੋ ਜਾਣਾ ਸੀ ਸਿਆੜ। ਆਹ ਡੂੰਘੀ ਕਰਨ ਵਾਲੀ ਆ ਖਾਲੀ ਵਿਚਾਲਿਓਂ। ਆਲੂਆਂ ਤੇ ਵੀ ਕੱਲ੍ਹ ਸਪਰੇਅ ਮਾਰਤੀ ਇੱਕ ਹੋਰ ਤਾਕਤ ਵਾਲੀ। ਆਲੂਆਂ ਦੀਆਂ ਜੜ ਦਾ ਥੱਲੇ ਪਟਾਰਾ ਤਾਂ ਬਹੁਤ ਆ, ਪਰ ਅਜੇ ਦਾਣਾ ਨਹੀਂ ਬਣਨ ਲੱਗਿਆ। ਦਾਣਾ ਹਜੇ ਲੱਗ ਜੂ 10-15 ਦਿਨਾਂ ਤੱਕ ਬਣਨ। ਉਹ ਜੜਾਂ ਪਾਟ ਆਈਆਂ, 15-15, 20-20 ਜੜਾਂ ਇੱਕ ਆਲੂ ਨੂੰ ਪਾਟੀਆਂ ਹੋਈਆਂ ਨੇ, ਉਨੇ ਹੀ ਆਲੂ ਪੈਣੇ ਆ, ਸਮਝ ਲਓ। ਨਹੀਂ, ਠੀਕ ਆ। ਆ ਕਿਹਦਾ ਟਰੈਕਟਰ ਆਉਂਦਾ ਇੱਧਰ ਬਈ ਧੁੰਦ ਜਿਹੀ ਦੇ ਵਿੱਚ? ਇਹ ਕਿਹਦਾ ਹੋਇਆ ਟਰੈਕਟਰ ਟਰਾਲੀ ਵਾਲਾ? ਅੱਛਾ, ਇਹਨਾਂ ਦਾ ਹੋਊ, ਸੋਨਾਲੀਕਾ ਲਲਤੋਂ ਵਾਲਿਆਂ ਦਾ ਨਾ। ਆਪਾਂ ਇੱਧਰ ਨੂੰ ਹੀ ਪੈਣਾ ਸਬਜ਼ੀ ਕੰਨੀ ਨੂੰ। ਗੱਠੇ ਲਾ ਲਏ, ਲਸਣ ਲਾ ਲਿਆ।
लहसुन तो 300 रुपये किलो।
ਲਸਣ ਹੁਣ ਨਹੀਂ ਘਟਣਾ, ਹੁਣ ਇਹਦਾ ਨਾ ਵਪਾਰ ਨਾ ਬਾਹਰ ਖੁੱਲ੍ਹ ਗਿਆ, ਜਿਵੇਂ ਬੰਗਲਾਦੇਸ਼ ਹੋਰ ਦੇਸ਼ ਹੋ ਗਏ।
लहसुन तो
ਲਸਣ ਹੋ ਗਏ, ਗੰਢੇ, ਆਲੂ, ਇਹਨਾਂ ਦਾ ਵਪਾਰ ਖੁੱਲ੍ਹ ਗਿਆ ਬਾਹਰ ਨੂੰ।
ये गट्ठा भी 50 रुपये से नीचे नहीं
ਐਵੇਂ ਹੀ ਆ ਯਾਰ, 2-3 ਕਿੱਲੇ ਲਾਏ ਹੋਣ, ਕਿੱਲਾ ਲਸਣ ਦਾ ਹੋਵੇ, ਕਿੱਲਾ ਗੰਢਿਆਂ ਦਾ ਹੋਵੇ, ਮੈਂ ਕਹਿੰਦਾ 20 ਕਿੱਲਿਆਂ ਦੀ ਖੇਤੀ ਨੂੰ ਮਾਰ ਪਾ ਜਾਂਦਾ ਹੈ।
ਆਹੋ।
ਹਿਸਾਬ ਆਪਾਂ ਨੂੰ ਇਹਦਾ ਹੈਗਾ ਹੀ ਆ। ਮੈਂ ਤਾਂ ਇਹ ਗੱਠੇ ਗੁੱਠੇ ਲਾਉਂਦੇ ਉੱਧਰ ਪਾਲਦੇ ਦੇਖੇ ਹੋਏ ਐਮਪੀ ਕੰਨੀ, ਵੀ ਕਿਵੇਂ ਪਾਲਦੇ ਆ। ਆਪਾਂ ਕਹਿੰਦੇ ਗੱਠਿਆਂ ਨੂੰ ਯੂਰੀਆ ਨਾ ਪਾਓ, ਜਿੰਨਾ ਯੂਰੀਆ ਉਹ ਪਾਉਂਦੇ ਆ ਐਮਪੀ ਵਾਲੇ, ਕੋਈ ਵੀ ਨਹੀਂ ਪਾਉਂਦਾ ਇਹਨਾਂ ਨੂੰ, ਗੰਢਿਆਂ ਨੂੰ।
वो 3K वाला।
ਲਸਣ ਨੂੰ ਤੇ ਗੰਢਿਆਂ ਨੂੰ।
3K वाला खाली वो जब कनक का खेती बहुत कट्टे करता है, 112 किल्ला बीजा है ये।
ਆਲੂ ਦਾ?
आलू का पर साल, पिछले साल 6 किल्ला।
2-3 ਕਿੱਲੇ ਆਲੂਆਂ ਦੇ ਹੋਣ, ਕਿੱਲਾ ਲਸਣ ਦਾ, ਕਿੱਲਾ ਗੰਢਿਆਂ ਦਾ ਲਾਇਆ ਹੋਵੇ, ਵਾਧੂ ਆ। ਮੈਂ ਕਹਿੰਦਾ 50 ਕਿੱਲਿਆਂ ਨੂੰ ਮਾਰ ਪਾ ਦਿੰਦੇ ਆ।
ਕਿੱਲਾ ਆਲੂਆਂ ਦਾ ਹੋਵੇ, ਕਿੱਲਾ ਗੰਢਿਆਂ ਦਾ ਹੋਵੇ, ਬਸ। ਹੌਲੀ ਹੌਲੀ ਜਦੋਂ ਭੇਤ ਪੈ ਜਾਂਦਾ, ਫਿਰ ਬੰਦਾ ਮਸ਼ੀਨਰੀ ਲੈ ਲੈਂਦਾ ਆਪਦੀ, ਫਿਰ ਵਧਾ ਲਵੇ।
ਆਹੋ।
ਯਾਰ 7-8 ਕਿੱਲੇ ਖੇਤੀ ਕਰੀ ਚੱਲ।
बहुत दूर हो गया तुम।
ਜੋਬਨ, ਖਾਲੀ ਦੇਖ ਕੇ ਕੱਢ, ਬਾਹਲੀ ਦੂਰ ਨਾ ਕਰੋ, ਫਾਇਦਾ ਕੀ ਆ ਉਹਦਾ ਦੂਰ ਦਾ।
आओ आओ, थोड़ा नजदीक।
ਆਹ ਦੇ ਨੇੜੇ ਆ।
ਚੱਲ ਰਿਪਨ।
ਕਿੱਥੇ?
ਆ ਜਾ, ਆਪਾਂ ਵੀ ਲਾਈਏ ਫਿਰ।
ਕਿੱਥੇ ਹੀ ਬਸ।
ਵੀਰ ਜੀ, ਟਿਊਸ਼ਨ ਜਾਣਾ ਅੱਜ?
ਹੁਣ ਤੋਂ ਹੀ ਪੈ ਗਿਆ ਫਿਕਰ ਵੀ ਗੱਠੇ ਲਾਉਣ ਨੂੰ ਕਹਿ ਤਾ ਟਿਊਸ਼ਨ ਦਾ।
ਟਿਊਸ਼ਨ ਟਾਸ਼ਨ ਨਹੀਂ ਅੱਜ ਜਾਣਾ।
ਹੁਣ ਇੱਧਰੋਂ ਲਾਉਣ ਤਾਂ ਲਾ ਤੇ ਆ, ਮਗਰਲੇ ਦੋ ਤਿੰਨ ਸਿਆੜ ਬੜੇ ਧਿਆਨ ਨਾਲ ਲਾਉਣੇ ਪੈਣੇ ਨੇ, ਮਿੱਧ ਹੋਣਗੇ ਮਗਰ।
ਉਹ ਖੜੀ ਆ।
ਲਓ ਜੀ ਬਾਈ, ਗੰਢਿਆਂ ਦਾ ਕੰਮ ਜਿਹਾ ਇੱਕ ਕਿਆਰੀ ਦਾ ਨਿਮੇੜ ਕੇ ਆਪਾਂ ਹੁਣ ਆ ਗਏ ਠੋਕਰਾਂ ਦੇਖਣ। ਬਹੁਤ ਦਾਣੀਆਂ ਗੱਡੀਆਂ ਭੱਜਦੀਆਂ ਅੱਜ ਆਪਣੇ ਕੋਲ ਹੀ ਆ। ਦੇਖੋ, ਆਪਣੇ ਕਮਾਦ ਵਾਲੇ ਖੇਤ ਕੋਲੇ। ਲਓ ਤੁਹਾਨੂੰ ਦਿਖਾਉਂਦੇ ਆ, ਕਮਾਦ ਵਾਲਾ ਖੇਤ ਆ ਤੇ ਹੋ ਭੱਜਦੀਆਂ ਨੇ ਗੱਡੀਆਂ। ਇਕੱਠ ਨਹੀਂ ਹੋਇਆ ਇੰਨਾ ਨਾ, ਅਸਲ 'ਚ ਠੰਡ ਵੱਧ ਆ, ਲੋਕ ਆਉਂਦੇ ਹੀ ਘੱਟ ਆ ਠੰਡ ਕਰਕੇ।
ਜਿਨ੍ਹਾਂ ਦੇ ਹੈਗੇ ਜਿਨ੍ਹਾਂ ਦੀਆਂ ਹੈਗੀਆਂ ਨੇ ਉਹੀ ਹੋਣੇ ਆ।
ਉਧਰ ਬਹੁਤ ਹੋਊ ਇਕੱਠ ਜਿੱਧਰ ਭੱਜਦੀਆਂ ਨੇ, ਇੱਧਰ ਆ ਥੋੜੇ ਆ। ਹੌਲੀ ਹੌਲੀ ਹੋ ਜਾਣਾ ਇਕੱਠ, ਹਜੇ ਤਾਂ ਚਾਲੂ ਹੋਈਆਂ ਨੇ।
ਉਹਨਾਂ ਨੂੰ ਕਰੀਏ ਫੋਨ, ਕਿੱਥੇ ਕੁ ਨੇ?
ਓਏ ਆ ਦੇ ਇੱਥੇ ਹੀ ਖੜੇ ਆ ਉਹ, ਇੱਥੋਂ ਹੁਣ ਤਾਂ ਗਏ ਆ ਮੋਗੇ ਕੋਲੋਂ ਮੇਰੇ ਆਏ ਤੋਂ। ਹੋ ਉਹਦੇ ਜਾਂਦੇ, ਹੋ ਉਹਦੇ, ਉਹਦੇ ਚੜਿਆ ਤਾਂ। ਆ ਸੂਏ ਤੇ ਭਜਾਈਆਂ ਬਾਈ, ਦੇਖਦੇ ਆ ਵੀ ਕਾਮਯਾਬ ਹੁੰਦੀਆਂ ਭਜਾਉਣ ਵਾਲਿਆਂ ਦੀਆਂ ਖੇਡਾਂ ਕਿ ਨਹੀਂ। ਹੈ ਤਾਂ ਕੰਮ ਖਤਰੇ ਵਾਲਾ ਹੀ ਆ ਇੱਥੇ, ਦਰਖਤ ਦਰੁਖਤ ਬਹੁਤ ਆ, ਸਾਈਡਾਂ ਤੇ ਟੋਏ ਆ। ਉਹ ਇੱਧਰੋਂ ਉੱਧਰ ਨੂੰ ਛੱਡਦੇ ਆ। ਹੈ ਰਿਪਨ, ਆਪਾਂ ਉੱਧਰੋਂ ਕਹਿੰਦੇ ਸੀ ਉਰੇ ਨੂੰ ਛੱਡਣਗੇ, ਇੱਧਰੋਂ ਛੱਡਦੇ ਆ ਉੱਧਰ ਨੂੰ।
ਹੋਰ ਕੀ ਫਾਇਦਾ ਦੇਖਣ ਦਾ?
ਹੈਂ?
ਫੇਰ ਕੀ ਫਾਇਦਾ ਦੇਖਣ ਦਾ?
ਨਾ, ਇੱਥੇ ਤਾਂ ਤਮਾਸ਼ੇ ਹੁੰਦੇ ਹੁੰਦੇ ਆ। ਕਹਿੰਦੀ ਦੇਖਣ ਦਾ ਕੀ ਫਾਇਦਾ, ਦੇਖੀ ਤਾਂ ਅਸੀਂ ਬੋਲਦ ਕਰਦੇ ਕੀ ਆ।
ਉਧਰੋਂ ਇੱਧਰ ਨੂੰ ਆਉਣਗੇ ਤਾਂ ਮਜ਼ਾ ਆਊਗਾ।
ਆਪਾਂ ਉਹ ਖੰਭੇ ਕੋਲ ਦੀ ਲੰਘ ਕੇ ਗਾਹਾਂ ਚਲੇ ਜਾਣਾ ਵਿਚਾਲੇ ਜੇ। ਲਓ ਬਾਈ, ਉੱਥੇ ਚੱਲ ਕੇ ਬਣਾਉਂਦੇ ਆ ਹੁਣ ਵੀਡੀਓ। ਆਪਾਂ ਪਹੁੰਚ ਜਾਈਏ ਕਿਰਾਂ ਨੇੜੇ, ਹਜੇ ਦੂਰ ਆ ਥੋੜਾ ਜਿਹਾ, ਤਾਂ ਜ਼ੂਮ ਕੀਤਾ ਹੋਇਆ ਵਾ। ਆਹ ਦੇਖੋ, ਕਾਫੀ ਦੂਰ ਆ।
ਇੱਧਰੋਂ ਛੱਡਦੇ ਆ?
ਇੱਧਰੋਂ ਛੱਡਦੇ ਆ ਉੱਧਰ ਨੂੰ, ਵਿਚਾਲੇ ਜੇ ਮਜ਼ਾ ਆਉਂਦਾ ਵਾ।
ਖਬਰਾਂ ਮੋੜਦੇ ਹੋਣ।
ਉਹ ਨਹੀਂ ਮੋੜਦੇ, ਜੋੜ ਕੇ ਥੋੜ੍ਹਾ ਮੋੜਦੇ ਹੁੰਦੇ ਆ। ਛੋਟੀਆਂ ਹੀ ਆ ਖੇਡਾਂ, ਬਾਹਲੀਆਂ ਨਹੀਂ। ਉਹ ਉਹਦੇ ਉਹ ਪਰੇ ਵਿਚਾਲੇ ਜੇ ਉਹ ਖੜੇ ਆ, ਛੋਟੇ ਬੱਚਿਆਂ ਦੀਆਂ ਨੇ। ਕੱਲ੍ਹ ਨੂੰ ਹੋਣਗੀਆਂ ਵੱਡੇ ਬੋਲਦਾਂ ਦੀਆਂ ਰਿਪਨ, ਮੈਨੂੰ ਲੱਗਦਾ। ਆਹੋ।
ਲਓ ਬਾਈ, ਆ ਗਈ। ਲਓ ਜੀ ਬਾਈ, ਲਾਈਵ ਚੱਲਦਾ ਵਾ ਜੀ, ਕਿਸੇ ਨੇ ਕੱਢਣਾ ਵਾ ਲਲਤੋਂ ਕਲਾਂ ਭਰ ਕੇ। ਲਲਤੋਂ ਕਲਾਂ ਭਰ ਕੇ ਨਿਕਲਦਾ ਰੇ ਮਨ ਹੈ। ਸੁਣਦੇ ਆ।
ਸ਼ਿਵ ਦੀ ਮੋਟਰ ਕੋਲੇ ਖੜੇ ਆ ਹੁਣ।
ਕੌਣ ਉਹ ਆੜੀ ਇਹਦੇ?
ਹਾਂ। ਹਾਂ।
ਇਹ ਤਾਂ ਗੱਲਾਂ ਹੀ ਕਰਦਾ ਜਾਂਦਾ ਉਹਦੇ ਨਾਲ, ਜਿਵੇਂ ਲਿਹਾਜ਼ ਕੱਢਦਾ ਹੁੰਦਾ ਵਾ। ਔਰਲਾ ਬੱਚਾ ਚੰਗਾ ਲਾਉਂਦਾ ਜ਼ੋਰ। ਉੱਥੇ ਗੇੜਾ ਖਾਂਦੀ ਆ ਗੱਡੀ ਕੇਰਾਂ ਛੱਡਣ ਲੱਗਿਆ। ਛੱਡਣ 'ਚ ਹੀ ਫਰਕ ਪੈ ਜਾਂਦਾ, ਨੱਥਾਂ ਦਾ ਫਰਕ ਪੈ ਜਾਂਦਾ। ਇਹ ਤਾਂ ਹੌਲੀ ਹੋ ਗਏ ਬਹੁਤ। ਲਓ ਜੀ, ਆ ਗਈਆਂ। ਉਹ ਪਰਲੇ ਪਤਾ ਨਹੀਂ ਕਾਹਤੇ ਦਬਦੇ ਆ, ਪਰੇ ਨੂੰ ਹੀ ਦਬਦਾ ਹਰੇਕ ਬਹੁਤ। ਪਰਲੇ ਨੂੰ ਹੀ ਕੁੱਟਦੇ ਜਾਂਦੇ, ਉਰਲੇ ਬਥੇਰੇ ਚੜ੍ਹਦੇ ਆ। ਪਤਾ ਨਹੀਂ ਕੀ ਚੱਕਰ ਆ ਇਹ। ਉਹ ਮੈਂ ਲਓ ਜੀ ਬਾਈ, ਤੀਜੀ ਸ਼ਿਫਟ ਚਾਲੂ ਹੋ ਗਈ, ਆ ਗਈ, ਪਹੁੰਚ ਗਈ ਸ਼ਿਫਟ ਤੀਜੀ। ਕੇਰਾਂ ਹੀ ਇਕੱਠ ਜਿਹਾ ਹੋ ਜਾਂਦਾ, ਫਿਰ ਖਾਲੀ ਹੋ ਜਾਂਦਾ ਇੱਕਦਮ ਹੀ।
ਰੁਕ ਜਾ, ਖੜ ਜਾ, ਚੱਲ।
ਬੱਚਿਆਂ ਨਾਲੋਂ ਬੰਦਿਆਂ ਦਾ ਜ਼ੋਰ ਵੱਧ ਲੱਗ ਜਾਂਦਾ। ਆਹ ਬੱਚਿਆਂ ਦੀ ਭਾਅ ਸੋਹਣੀ ਆ। ਆਹੋ, ਜਿਹੜੇ ਅੜ ਬੰਦੇ ਆ ਨਾ, ਨੰਬਰ ਵਧੀਆ ਚੱਕ ਜਾਂਦੇ ਆ। ਲਓ ਜੀ ਬਾਈ, ਹੁਣ ਤੁਹਾਨੂੰ ਜੁੜਦੇ ਦਿਖਾ ਦਿੰਦੇ ਆ ਨੇੜੇ, ਪਹਿਲਾਂ ਦੂਰ ਸੀਗੇ।
ਜੁੜਨ ਵੇਲੇ ਹੀ ਪੰਗਾ ਪਾਉਂਦੇ ਆ ਬਸ, ਉਦੋਂ ਬਾਅਦ ਤਾਂ ਫਿਰ ਤੁਰ ਪੈਂਦੇ ਸਿੱਧੇ ਹੋ ਕੇ। ਇੱਕ ਅੱਧਾ ਵਿੱਚੋਂ ਹੁੰਦਾ ਹੀ ਆ ਤੰਗ ਕਰਨ ਵਾਲਾ।
ਛਾਲਾਂ ਮਾਰਦਾ ਓਏ, ਛਾਲਾਂ ਮਾਰ।
ਨਵੀਂ ਉਮਰ ਦਾ ਖੂਨ ਆ। ਹਾਂ, ਬੱਚੇ ਹੀ ਆ ਜੇ ਖੀਰ, ਮੈਂ ਕਹਿੰਦਾ ਦੁੱਗੇ ਹੋਣਗੇ ਕਿ ਨਹੀਂ ਹੋਣਗੇ ਵੀ ਖੀਰੇ ਆ। ਉਰਲਾ ਤਾਂ ਖੀਰਾ ਦੁੱਗਾ ਹੀ ਹੋਊਗਾ, ਪਰਲਾ ਅਜੇ ਪੱਕੜ ਲੱਗਦਾ ਥੋੜਾ ਜਿਹਾ, ਚੌਗਾ ਹੋਊ ਪਰਲਾ। ਇਹ ਹਾਂ ਹੈ ਨਿਆਣਾ ਜਿਹਾ ਹੀ ਅਜੇ ਥੋੜਾ ਜਿਹਾ। ਕਈਆਂ ਦਾ ਕਾਠ ਘੱਟ ਹੁੰਦਾ ਵਾ। ਇਹ ਜਿਹੜੇ ਡੰਗਰ ਨਾਲ ਘਰੇ ਖੜਦੇ ਆ ਉਹ ਨਾਲ ਹੀ ਰੱਖਣਾ ਪੈਂਦਾ ਫਿਰ। ਹਾਂ, ਉਹ ਮਾਰੀ ਛਾਲ। ਛਾਲ ਉਰਲੇ ਨੇ ਵੱਧ ਮਾਰੀ ਸੀ ਪਹਿਲੇ ਨੇ। ਪਰਲੇ ਯਾਰ ਦਰਖਤਾਂ ਕਰਕੇ ਦਬਦੇ ਆ ਪਰਲੀ ਸਾਈਡ ਦੇ ਹਨਾ, ਪਤਾ ਨਹੀਂ। ਉਹ ਯਾਰ ਜੋੜੀਆਂ ਖਰਾਬ, ਦੋ ਤਿੰਨ ਜੋੜੀਆਂ ਬਹੁਤ ਧੱਕਾ ਕਰਾਇਆ। ਜੋੜਨ ਵੇਲੇ ਕਈ ਜੋੜੀਆਂ ਧੱਕਾ ਕਰਾਉਂਦੀਆਂ। ਪਹਿਲੀ ਜੋੜੀ ਨੇ ਵੀ ਬੜ ਨਿਕਲ ਗਈ ਸੀ ਕੇਰਾਂ ਦਾ ਹੱਥੋਂ। ਉਹ ਬਾਹਲਾ ਤੰਗ ਕਰਦਾ ਪਰਲੀ ਸਾਈਡ ਵਾਲਾ ਬੱਚਾ ਥੋੜਾ। ਜੁੜ ਗਿਆ, ਜੁੜ ਗਿਆ ਵਾ, ਜੋਤ ਪੈ ਜਵੇ ਕੇਰਾਂ। ਚੱਕ ਦੇ ਜਾਣ ਦੇ ਗਈ ਓਏ।
ਉੱਠਦਾ ਸੀਗਾ ਮੂਹਰੋਂ।
ਨਹੀਂ ਬਣੀ, ਇੱਥੋਂ ਗੇੜਾ ਖਾ ਜਾਂਦੇ ਆ।
ਦਬ ਜਾਂਦੇ ਆ, ਭੱਜਣਗੇ।
ਹੋਰ ਇਹਨਾਂ ਭੱਜ ਲਈ। ਏ ਪਰਮਲ ਵਾਲੇ।
ਕੀ ਲੱਗਾ ਬੱਕੇ? ਤਾਰੀ ਭੱਜ ਕੇ ਆ ਜਾ, ਤਾਰੀ ਗੱਡੀ ਲਾ ਗਈ ਤਾਰੀ।
ਲਓ ਜੀ ਬਾਈ, ਹੋ ਗਿਆ ਕੰਮ ਸ਼ੁਰੂ। ਧੁੰਦਾਂ ਪੈਣ ਲੱਗੀਆਂ ਨੇ ਤੇ ਗਾਈਆਂ ਸਿਉਂ ਆਉਣ ਲੱਗੀਆਂ ਨੇਗੀਆਂ। ਓਏ ਇੱਕ ਸਾਹਨ ਲੱਗਦਾ ਵਿੱਚ ਮੈਨੂੰ। ਓਏ ਹੌਲੀ ਹੌਲੀ, ਇੱਕ ਸਾਹਨ ਆ ਵਿੱਚ, ਮਗਰ ਨਾ ਪੈ ਜਾਵੇ। ਆ ਲਓ ਜੀ, ਗਾਈਆਂ ਦੇਖ ਲਓ, ਛੱਡਣੀਆਂ ਸ਼ੁਰੂ ਵੀ ਕਰਤੀਆਂ। ਇੰਨਾ ਯਾਨੀ ਕਿ ਹੁਣ ਬਸ ਸਿਆਲੋ ਸਿਆਲ ਸਾਡੇ ਆਹੀ ਕਸਰਤ ਹੋਇਆ ਕਰਨੀ ਆ। ਇੱਥੇ ਘਰ ਦੇ ਕੋਲੇ ਖੋਲ੍ਹ ਜਾਂਦਾ ਅਗਲਾ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀਗੀ। ਗੱਡੀਆਂ ਗੁੱਡੀਆਂ ਦੀਆਂ ਵੀਡੀਓ ਪਾਈ ਆ ਅੱਜ, ਦੇਖ ਲਓ। ਹਾਂ।
ਉਹਦੇ ਖੇਤ 'ਚ ਵਾੜੇ।
ਆਹ ਤੇ ਫਿਰ।